ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪਸ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ, 10 ਵੱਜਣ ਵਾਲੇ ਨੇ ਮਾਰਨਿੰਗ ਦੇ। ਠੰਡ ਨੇ ਤਾਂ ਪਰੇਸ਼ਾਨ ਕੀਤਾ ਕੀਤਾ ਪਿਆ, ਪਰ ਲਾਈਟ ਵੀ ਬਹੁਤ ਜ਼ਿਆਦਾ ਤੰਗ ਕਰਦੇ ਆ, ਨਹੀਂ ਜ਼ਿਆਦਾ ਤੰਗ ਕਰਦੇ ਆ ਲਾਈਟ। ਲਾਈਟ ਬਿਨਾਂ ਕੋਈ ਕੰਮ ਨਹੀਂ ਬਣਦਾ ਹੈਗਾ। ਗੀਜ਼ਰ ਵਗੈਰਾ ਨਹੀਂ ਚੱਲਦੇ ਅੱਜ ਕੱਲ੍ਹ, ਕੰਮ ਹੀ ਕਿਚਨ 'ਚ ਵੀ ਗੀਜ਼ਰ ਨਾਲ ਹੁੰਦਾ, ਨਹਾਉਣਾ ਧੋਣਾ ਹੁੰਦਾ ਬਾਥਰੂਮ 'ਚ, ਉਹ ਵੀ ਗੀਜ਼ਰ ਨਾਲ ਹੀ ਗਰਮ ਪਾਣੀ ਆਪਾਂ ਨੂੰ ਚਾਹੀਦਾ ਹੁੰਦਾ। 8 ਵਜੇ ਦੀ ਲਾਈਟ ਗਈ ਹੈ, 10 ਵੱਜਣ ਵਾਲੇ ਹੋ ਗਏ, ਹਜੇ ਤੱਕ ਲਾਈਟ ਨਹੀਂ ਆਈ। ਅਸੀਂ ਹਜੇ ਨਹਾਉਣ ਕਣੀ ਬੈਠੇ। ਅੱਗੇ ਤਾਂ ਸਾਡਾ ਗੈਸ ਗੀਜ਼ਰ ਹੁੰਦਾ ਨਾ, ਪਤਾ ਹੀ ਨਹੀਂ ਲੱਗਦਾ ਲਾਈਟ ਤਾਂ ਵੀ ਹੈਗੀ ਹੈ ਨਾ ਹੈਗੀ ਹੈ, ਲਾਈਕ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਵੇਟ ਨਹੀਂ ਕਰਨੀ ਪੈਂਦੀ ਸੀ, ਹੈ ਨਾ। ਜਾ ਕੇ ਟੂਟੀ ਖੋਲ੍ਹੋ ਤਾਂ ਗਰਮ ਪਾਣੀ ਆ ਜਾਂਦਾ ਸੀਗਾ। ਪਰ ਹੁਣ ਲਾਈਟ ਵਾਲਾ ਜਿਹੜਾ ਗੀਜ਼ਰ ਹੈ, ਉਹਦੀ ਵੇਟ ਕਰਨੀ ਪੈਂਦੀ ਹੈ, ਲਾਈਟ ਆਊਗੀ ਤਾਂ ਪਾਣੀ ਗਰਮ ਹੋਊ ਤਾਂ ਨਹਾਵਾਂਗੇ। ਅੱਜ ਮੈਂ ਇੱਕ ਸਿਰ ਵੀ ਨਹਾਉਣਾ, ਪਾਣੀ ਵੈਸੇ ਗਰਮ ਹੋਇਆ ਪਿਆ, ਪਰ ਮੈਨੂੰ ਆਏਂ ਲਾਈਟ ਆ ਜੇ, ਮੈਂ ਸਿਰ ਨਹਾਉਣਾ, ਜ਼ਿਆਦਾ ਪਾਣੀ ਚਾਹੀਦਾ ਹੋਊਗਾ ਤਾਂ ਲਾਈਟ ਹੋਵੇ ਨਾਲ ਦੀ ਨਾਲ ਹੋਰ ਗਰਮ ਹੋਈ ਚੱਲੇ। ਇਸ ਕਰਕੇ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ। ਕੰਮ ਵੀ ਸਾਰੇ ਫਿਰ ਨਹਾਤੇ ਬਿਨਾਂ ਨਾ ਕੋਈ ਹੋਰ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ, ਐਂ ਹੁੰਦਾ ਵੀ ਪਹਿਲਾਂ ਨਹਾ ਲਈਏ। ਕੱਪੜੇ ਵੀ ਧੋਊਂਗੀ ਅੱਜ, ਲਾਈਟ ਆ ਜੇ ਫਿਰ ਇੱਕ ਵਾਰ ਸ਼ੁਰੂ ਹੋਣੀ ਆ ਕੰਮ, ਤੇ ਮੈਂ ਲਾਈਟ ਦੀ ਵੇਟ 'ਚ ਹੀ ਬੈਠੀ ਹਾਂ। ਕਿਚਨ ਦਾ ਕੰਮ ਸਾਡਾ ਫਿਨਿਸ਼ ਹੋ ਗਿਆ, ਰੋਟੀ ਪਾਣੀ ਦਾ ਕੰਮ ਅਸੀਂ ਫਿਨਿਸ਼ ਕਰ ਲਿਆ, ਕਿਚਨ ਵੀ ਮੈਂ ਕਲੀਨ ਕਰਤੀ। ਬਸ ਸਿਰਫ ਲਾਈਟ ਕਨੀ ਇਹ ਕੰਮ ਮੇਰਾ ਰੁਕਿਆ ਪਿਆ, ਨਹਾਉਣ ਦਾ, ਕੱਪੜੇ ਧੋਣ ਦਾ, ਬਾਥਰੂਮ ਵੀ ਥੋੜ੍ਹਾ ਬਹੁਤਾ ਸਾਫ਼ ਕਰੂੰਗੀ। ਇੱਕ ਧੁੱਪ ਨੇ ਪਰੇਸ਼ਾਨ ਕੀਤਾ ਪਿਆ, ਠੰਡ ਨੇ, ਧੁੱਪ ਨਹੀਂ ਨਿਕਲਦੀ। ਧੁੱਪ ਨਿਕਲੇ ਤਾਂ ਫਿਰ ਐਂ ਦਿਲ ਕਰਦਾ ਵੀ ਸਾਰਾ ਕੁਝ ਚੱਕ ਚੱਕ ਧੁੱਪੇ ਪਾ ਦਈਏ, ਬਾਥਰੂਮ ਵੀ ਧੋ ਦਈਏ, ਹੈ ਨਾ, ਵਿੰਡੋ ਖੋਲ੍ਹ ਦਈਏ, ਧੁੱਪ ਲੱਗ ਜੇ, ਹਵਾ ਲੱਗ ਜੇ, ਫਰੈਸ਼ ਜਿਹਾ ਹੋ ਜੇ। ਐਂ ਲੱਗ ਰਿਹਾ ਚਾਹੇ ਕਿੰਨੀ ਸਫਾਈ ਕਰ ਲਓ, ਧੁੱਪ ਬਿਨਾਂ ਨਾ ਗਿਚ ਗਿਚਾ ਜਿਹਾਪਨ ਰਹਿੰਦਾ, ਉਹ ਗੱਲ ਜਿਹੀ ਨਹੀਂ ਬਣਦੀ ਹੈਗੀ, ਫਰੈਸ਼ਨੈਸ ਜਿਹੀ ਨਹੀਂ ਆਉਂਦੀ ਹੈਗੀ ਸਫਾਈ ਕਰਕੇ ਵੀ। ਸਲਾਬਾ ਸਲਾਬਾ ਜਿਹਾ ਰਹਿੰਦਾ ਸਾਰਾ ਕੁਛ, ਐਂ ਲੱਗਦਾ ਵੀ ਸਫਾਈ ਕਰੀ ਨਹੀਂ ਜਿਵੇਂ, ਚਾਹੇ ਕਿੰਨੀ ਸਫਾਈ ਕਰ ਲਓ ਇਹ ਜਿਹੇ ਮੌਸਮ ਵਿੱਚ। ਤੇ ਐਂ ਦਿਲ ਕਰਦਾ ਹੁਣ ਤਾਂ ਇੱਕ ਦਿਨ ਨਾ ਪੂਰੀ ਕਰੜੀ ਧੁੱਪ ਨਿਕਲੇ, ਸਾਰੇ ਕੱਪੜੇ ਧੋ ਦਈਏ, ਚਾਦਰਾਂ ਕੀ, ਟੋਵਲ ਕੀ, ਹੈਂਡ ਟੋਵਲ ਕੀ, ਸਾਰਾ ਕੁਛ ਧੁੱਪੇ ਪਾ ਦਈਏ ਧੋ ਧੋ, ਜੈਕਟਸ ਕੀ। ਆਹ ਜੈਕਟ ਵੀ ਮੇਰੀ ਧੋਣ ਵਾਲੀ ਹੋਈ ਪਈ ਅੱਗੇ, ਉਹਨਾਂ ਦੀ ਬਾਹਾਂ ਕਾਫੀ ਗੰਦੀ ਹੋਈਆਂ ਪਈਆਂ ਨੇਗੀਆਂ। ਤੇ ਹੁਣ ਮੈਂ ਐਂ ਨਹੀਂ ਧੋਂਦੀ ਹੈਗੀ ਵੀ ਸੁੱਕਣੀ ਨਹੀਂ ਹੈਗੀ ਇਹ, ਮੈਨੂੰ ਐਂ ਧੁੱਪ ਨਿਕਲੇ ਤਾਂ ਮੈਂ ਧੋਵਾਂ, ਸਵੇਰੇ ਸ਼ਾਮ ਮੈਂ ਇਹ ਪਾ ਲੈਂਦੀ ਤਾਂ ਕੰਮ ਕਰਦੇ ਨੂੰ ਬਿਲਕੁਲ ਠੰਡ ਨਹੀਂ ਲੱਗਦੀ ਹੈਗੀ ਫਿਰ। ਧੁੱਪ ਬਿਨਾਂ ਤਾਂ ਕੰਮ ਖੜ੍ਹਾ ਹੀ ਖੜ੍ਹਾ, ਤੇ ਲਾਈਟ ਬਿਨਾਂ ਵੀ ਕੰਮ ਰੁਕ ਜਾਂਦਾ। ਸਵੇਰੇ ਸਵੇਰੇ ਬਹੁਤ ਲੰਬਾ ਕੱਟ ਲੱਗਦਾ ਲਾਈਟ ਦਾ। ਵੇਟ ਕਰਦੇ ਹਾਂ, ਲਾਈਟ ਆਊਗੀ ਫਿਰ ਕੰਮ ਸ਼ੁਰੂ ਕਰਦੇ ਹਾਂ। 12 ਵਜੇ ਦਾ ਟਾਈਮ ਹੈ ਤੇ ਮੈਂ ਧੋ ਰਹੀ ਹਾਂ ਕੱਪੜੇ, ਕੁਛ ਧੋਤੇ ਗਏ, ਕੁਛ ਰਹਿ ਗਏ ਹਾਲੇ ਪਾਏ ਹੋਏ ਨੇ ਮਸ਼ੀਨ ਵਿੱਚ। ਤੇ ਉਧਰ ਸੂਰਜ ਵੀ ਚਮਕ ਰਿਹਾ, ਲੱਗਦਾ ਵੀ ਥੋੜ੍ਹੀ ਬਹੁਤੀ ਧੁੱਪ ਨਿਕਲੂਗੀ, ਕੋਸ਼ਿਸ਼ ਕਰ ਰਿਹਾ ਸੂਰਜ ਆਉਣ ਦੀ ਬਾਹਰ। ਚਲੋ ਨਿਕਲ ਜੇ ਵਧੀਆ, ਮੇਰੇ ਕੱਪੜੇ ਧੋਤੇ ਸੁੱਕ ਜਾਣ। ਹਾਲੇ ਕੁਛ ਮੈਂ ਮਸ਼ੀਨ 'ਚ ਚੱਲ ਰਹੀ ਹੈ ਮੇਰੀ ਸੈਮੀ ਮਸ਼ੀਨ, ਤੇ ਕੁਛ ਧੋਤੇ ਵੀ। ਮੇਰੇ ਕੋਲ ਨਾ ਪਾਣੀ ਪਿਆ ਸੀ ਗੀਜ਼ਰ ਵਿੱਚ ਗਰਮ ਬਚਿਆ, ਤੇ ਉਹ ਪਾਣੀ ਇੱਧਰ ਵੀ ਆ ਜਾਂਦਾ ਵਾਸ਼ਿੰਗ ਏਰੀਆ 'ਚ, ਮੈਨੂੰ ਲਾਲਚ ਹੋ ਗਿਆ, ਫਿਰ ਮੈਂ ਸੈਮੀ 'ਚ ਹੀ ਧੋਤੇ, ਇੰਨੇ ਜ਼ਿਆਦਾ ਹੈ ਨਹੀਂ ਸੀ ਕਿ ਫੁੱਲੀ 'ਚ ਪਾਵਾਂ, ਤੇ ਫਿਰ ਮੈਂ ਸੈਮੀ 'ਚ ਹੀ ਪਾਏ ਹੋਏ ਆ। ਕੁਛ ਹਾਲੇ ਧੋਤੇ ਜਾ ਰਹੇ ਨੇ, ਕੁਛ ਮੈਂ ਸੁੱਕਣੇ ਪਾ ਤੇ। 12:30 ਦਾ ਟਾਈਮ ਆ, ਹੁਣ ਆਈ ਹਾਂ ਕੱਪੜੇ ਧੋ ਕੇ। ਧੁੱਪ ਲੱਗਦਾ ਤਾਂ ਹੈਗਾ ਨਿਕਲੂਗੀ, ਪਰ ਪਤਾ ਨਹੀਂ, ਕੁਛ ਕਹਿ ਨਹੀਂ ਸਕਦੇ ਹੈਗੇ। ਦਿਨ ਜਿਹਾ ਥੋੜ੍ਹਾ ਚੜ੍ਹਿਆ ਲੱਗਦਾ ਵੀ ਦਿਨ ਚਿੱਟਾ ਜਿਹਾ ਹੋਇਆ, ਚਾਨਣਾ ਜਿਹਾ, ਵਾਲ ਮੈਂ ਗਿੱਲੇ ਲਈ ਫਿਰਦੀ ਹਾਂ। ਥੋੜ੍ਹਾ ਜਿਹਾ ਮੈਂ ਬਲੋਅਰ ਲਗਾ ਕੇ ਉਹ ਕਰੇ ਸੀ ਸੁਕਾਈ, ਪਰ ਇੰਨੀ ਜਲਦੀ ਨਹੀਂ ਸੁੱਕਦੇ। ਫਿਰ ਮੈਨੂੰ ਲਾਲਚ ਹੋਇਆ ਕਿ ਮੈਂ ਕੱਪੜੇ ਧੋਏ, ਮੈਨੂੰ ਐਂ ਲੱਗਾ ਚਾਨਣਾ ਜਿਹਾ ਦਿਨ ਵਿੱਚ ਕੀ ਇਹ ਧੁੱਪ ਨਾ ਨਿਕਲ ਆਵੇ। ਮੈਂ ਚਲੋ ਫਿਰ ਧੋ ਹੀ ਦਿੰਦੇ, ਕਿਹੜੇ ਇੱਕ ਦਿਨ ਸੁੱਕ ਜਾਣਗੇ ਨਾ, ਸੁੱਕਦੇ ਹੀ ਸੁੱਕਣਗੇ, 2-3 ਦਿਨ ਲੱਗ ਜਾਂਦੇ ਨੇ। ਤੇ 12:30 ਹੋ ਗਏ, ਹੁਣ ਕਰਦੀ ਹਾਂ ਰੈਸਟ, ਵੀਡੀਓ ਐਡਿਟ ਕਰਦੀ ਹਾਂ, ਬੈਠਦੇ ਹਾਂ, ਆਰਾਮ ਕਰਦੇ ਹਾਂ, ਆਪਦਾ ਪਾਠ ਕਰਦੇ ਹਾਂ।
ਬਲੋਅਰ 'ਚ ਆ ਕੇ ਸੁਕਾਉਂਦੀ ਹਾਂ ਵਾਲ। ਮੈਨੂੰ ਆਇਆ ਬਾਹਰ ਮੈਂ ਹਵਾ 'ਚ ਆਈ ਹਾਂ, ਵਾਲ ਨਾ ਮੇਰੇ ਆਹ ਵਾਲੇ ਨਿੱਘੇ ਪਏ ਨੇ, ਆਹ ਵਾਲੇ ਨੀਚੇ ਵਾਲੇ ਠੰਡੇ ਪਏ ਨੇ। ਵਾਲ ਸੁਕਾ ਲਾਂ। ਟਾਈਮ ਹੋ ਰਿਹਾ 2 ਵਜੇ ਦਾ। ਮੈਂ ਲੈ ਕੇ ਆਈ ਗਰਮਾ ਗਰਮ ਖਿਚੜੀ ਕਰਕੇ, ਓਟਸ ਮੂੰਗ ਦਾਲ ਖਿਚੜੀ ਬਹੁਤ ਜ਼ਿਆਦਾ ਮੈਨੂੰ ਟੇਸਟੀ ਲੱਗਦੀ ਹੈ। ਅੱਜ ਮੇਰਾ ਲੰਚ ਵਿੱਚ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ। ਰਾਤ ਵਾਲੀ ਦਾਲ ਪਈ ਸੀ ਮੋਟਰ ਨੇ, ਪਰ ਮੇਰਾ ਦਿਲ ਨਹੀਂ ਕੀਤਾ ਰੋਟੀ ਖਾਣ ਨੂੰ। ਮੈਂ ਕਿਹਾ ਚਲੋ ਖਿਚੜੀ ਕਰਦੇ। ਫਿਰ ਆਪਣੇ ਲਈ ਮੈਂ ਕੀਤੀ ਖਿਚੜੀ, ਓਟਸ ਤੇ ਮੂੰਗ ਦਾਲ ਦੀ ਖਿਚੜੀ ਬਹੁਤ ਟੇਸਟੀ ਲੱਗਦੀ ਹੈ। ਇਹਦੇ ਵਿੱਚ ਮੈਂ ਗਾਜਰ ਮਟਰ ਦੀ ਸਬਜ਼ੀ ਪਾਉਂਦੀ ਹੁੰਦੀ ਹਾਂ, ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹਾਂ, ਪਰ ਮੈਨੂੰ ਸਿਰਫ ਗਾਜਰ ਮਟਰ ਹੀ ਵਧੀਆ ਲੱਗਦੇ ਇਹਦੇ ਵਿੱਚ। ਟਾਈਮ ਹੋ ਰਿਹਾ 4:30 ਦਾ, ਮੈਂ ਆ ਗਈ ਵਾਕ ਕਰਨ। ਕੱਪੜੇ ਵਗੈਰਾ ਅੰਦਰ ਰੱਖੇ, ਕੁਛ ਸੁੱਕ ਗਏ ਸੀਗੇ, ਥੋੜ੍ਹੇ ਸੁੱਕੇ ਸੀ, ਹੈਂਕੀ ਸੌਕ ਸੁੱਕੇ, ਜ਼ਿਆਦਾ ਕੱਪੜੇ ਨਹੀਂ ਸੁੱਕੇ, ਬਾਕੀ ਗਿੱਲੇ ਹੀ ਸੀ, ਅੰਦਰ ਰੱਖੇ। ਆ ਦੁਪਹਿਰੇ ਮੈਂ ਸੌਂ ਗਈ, ਮੈਨੂੰ ਨੀਂਦ ਆ ਗਈ, ਮੈਂ ਨਾ ਰਜਾਈ 'ਚ ਲੇਟ ਗਈ ਅਤੇ ਨਿੱਘੀ ਹੋ ਕੇ ਮੈਨੂੰ ਨੀਂਦ ਆਉਣ ਲੱਗ ਗਈ, ਟੂਲੇ ਆਉਣ ਲੱਗ ਗਏ। ਮੈਂ ਵੀਡੀਓਜ਼ ਦੇਖਦੀ ਸੀ, ਮੈਂ ਚਲੋ ਮੈਂ ਸੌਂ ਹੀ ਜਾਂਦੀ, ਫਿਰ ਮੈਂ ਸੌਂ ਹੀ ਗਈ। ਸੌਂ ਕੇ ਬਹੁਤ ਵਧੀਆ ਲੱਗਦਾ, ਫਿਰ ਰਜਾਈ 'ਚੋਂ ਨਿਕਲਣਾ ਔਖਾ ਹੁੰਦਾ, ਇੱਕ ਵਾਰ ਨੀਂਦ ਵਧੀਆ ਆ ਜਾਏ। ਹੁਣ ਹੈਗਾ ਨੈਕਸਟ ਮਾਰਨਿੰਗ ਦਾ ਟਾਈਮ। ਇਹ ਲਾਸਟ ਡੇ, ਪਿਛਲੇ ਦਿਨ ਮੈਥੋਂ vlogg ਹੋਰ ਕੰਟੀਨਿਊ ਨਹੀਂ ਹੋ ਪਾਇਆ ਹੈ ਨਾ, ਅਤੇ ਮੈਂ ਕਿਹਾ ਚਲੋ ਹੁਣ ਕੰਟੀਨਿਊ ਕਰਦੇ ਹਾਂ, ਉਹੀ vlogg ਆਪਾਂ ਕੰਪਲੀਟ ਕਰਦੇ ਹਾਂ। ਇਹ ਮਾਰਨਿੰਗ ਦਾ ਟਾਈਮ, ਇੱਥੇ ਮੈਂ ਕਰ ਰਹੀ ਹਾਂ ਰੂਮ ਦੀ ਸੈਟਿੰਗ ਨਾ, ਕਿਉਂਕਿ ਦਵਿੰਦਰ ਬੈਠੇ ਹੁੰਦੇ ਰਜਾਈ ਵਿੱਚੋਂ ਲੇਟ ਨਿਕਲਦੇ ਨੇ, ਫਿਰ ਜੋ ਨਿਕਲਦੇ ਨੇ ਉਸ ਤੋਂ ਬਾਅਦ ਰੂਮ ਦੀ ਮੈਂ ਸੈਟਿੰਗ ਕਰਦੀ ਹਾਂ। ਮੈਂ ਤਾਂ ਸੁਬਾਹ ਨਿਕਲ ਜਾਂਦੀ, ਫਿਰ ਮੈਂ ਵੜਦੀ ਨਹੀਂ ਹੈਗੀ, ਐਂ ਨਹੀਂ ਪਤਾ ਸਾਰਾ ਦਿਨ ਨਾ ਵੜਾਂ, ਜਾਂ ਫਿਰ ਦੁਪਹਿਰੇ ਜਦੋਂ ਠੰਡ ਚੜ੍ਹਦੀ ਫਿਰ ਮੈਂ ਰਜਾਈ 'ਚ ਵੜਦੀ ਹਾਂ, ਪਰ ਪਹਿਲਾਂ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਰਜਾਈ 'ਚ ਨਾ ਬੈਠਾਂ। ਉਦੋਂ ਬੈਠਦੀ ਜਦੋਂ ਮੇਰਾ ਸਰਦਾ ਨਹੀਂ ਜਾਂ ਫਿਰ ਬਹੁਤ ਜ਼ਿਆਦਾ ਠੰਡ ਹੋਵੇ ਉਦੋਂ। ਅਦਰਵਾਈਜ਼ ਜੇ ਰਜਾਈ 'ਚ ਆਪਾਂ ਬੈਠ ਜਾਂਦੇ ਨਾ, ਫਿਰ ਨਿਕਲਣਾ ਮੁਸ਼ਕਿਲ ਹੋ ਜਾਂਦਾ, ਨਿੱਘੇ ਹੋ ਕੇ ਫਿਰ ਕੰਮ ਕਰਨਾ ਬਹੁਤ ਮੁਸ਼ਕਿਲ ਆ। ਅਤੇ ਕਰ ਰਹੀ ਹਾਂ ਮੈਂ ਰੂਮ ਦੀ ਸੈਟਿੰਗ। ਰਾਤ ਵਾਲੇ ਪਿਲੋਸ ਚੱਕ ਤੇ ਚਾਦਰ ਥੋੜ੍ਹੀ ਥੋੜ੍ਹੀ ਝਾੜ ਦੂੰਗੀ ਅਤੇ ਰਜਾਈ ਕਰਤੀ ਸੈੱਟ, ਬੈੱਡਸ਼ੀਟ ਨਾਲ ਦੇ ਪਿਲੋਸ ਲਗਾ ਦੂੰਗੀ। ਸਿਰਹਾਣੇ ਕੋਈ ਭਾਂਡੇ ਪਏ, ਗਲਾਸ, ਕੋਈ ਬੋਟਲ, ਉਹ ਚੱਕ ਦਾਂਗੇ ਹੈ ਨਾ, ਕੋਈ ਕਰੀਮ ਵਾਲੀ ਡੱਬੀ ਪਈ ਹੈ ਉਹ ਚੱਕ ਦਾਂਗੇ, ਐਕਸਟਰਾ ਚੀਜ਼ਾਂ ਕੋਈ ਵੀ ਆ। ਇਸ ਤਰ੍ਹਾਂ ਚੱਕ ਧਰ ਹੋ ਜੇ ਤਾਂ ਫਿਰ ਬੈੱਡਰੂਮ ਇੱਕ ਵਾਰ ਵਧੀਆ ਲੱਗਣ ਲੱਗ ਜਾਂਦਾ। ਅਤੇ ਹੋ ਗਈ ਰੂਮ ਦੀ ਸੈਟਿੰਗ। ਹੁਣ ਮੈਂ ਲਗਾ ਰਹੀ ਰੂਮ ਵਿੱਚ ਝਾੜੂ। ਝਾੜੂ ਅੱਜ ਮੈਂ ਲਗਾ ਰਹੀ ਹਾਂ ਬਹੁਤ ਟਾਈਮ ਬਾਅਦ। ਹੈਲਪਰ ਆਈ ਸੀ ਸੁਬਾਹ, ਥੋੜ੍ਹਾ ਜਲਦੀ ਆ ਗਈ ਸੀ, ਉਹਨੇ ਕਿਤੇ ਜਾਣਾ ਸੀ, ਕਹਿੰਦੀ ਮੈਂ ਜਲਦੀ ਕੰਮ ਕਰ ਜਾਂਦੀ ਹਾਂ। ਪਰ ਇੱਧਰ ਦਵਿੰਦਰ ਬੈਠੇ ਸੀਗੇ, ਫਿਰ ਮੈਂ ਕਿਹਾ ਚੱਲ ਤੂੰ ਹੁਣ ਤੂੰ ਰਹਿਣ ਦੇ, ਸਾਡੇ ਵਾਲਾ ਰੂਮ ਛੱਡ ਦੇ, ਇੱਧਰ ਨਾ ਕਰ ਝਾੜੂ ਪੋਚਾ, ਕੁਛ ਵੀ ਨਾ ਕਰ। ਫਿਰ ਮੈਂ ਕਿਹਾ ਚਲੋ ਮੈਂ ਇਕੱਲਾ ਝਾੜੂ ਹੀ ਲਗਾ ਲੈਂਦੀ ਹਾਂ, ਅਤੇ ਮੈਂ ਲਗਾ ਰਹੀ ਹਾਂ ਝਾੜੂ। ਫਿਰ ਮੈਂ ਕਿਹਾ ਚਲੋ ਅੱਛੀ ਤਰ੍ਹਾਂ ਲਗਾਉਣ ਦਾ ਮੈਨੂੰ ਵੀ ਮੌਕਾ ਮਿਲ ਜੂਗਾ, ਜੇ ਹੈਲਪਰ ਆਈ ਨਹੀਂ, ਪੋਚਾ ਤਾਂ ਨਹੀਂ ਮੈਥੋਂ ਲੱਗਣਾ ਹੈਗਾ ਇੰਨੀ ਠੰਡ ਵਿੱਚ। ਮੈਂ ਕਿਹਾ ਚਲੋ ਇਕੱਲਾ ਝਾੜੂ ਹੀ ਲਗਾ ਦਿੰਦੀ ਹਾਂ, ਅਤੇ ਮੈਂ ਅੱਛੀ ਤਰ੍ਹਾਂ ਲਗਾਊਂਗੀ ਝਾੜੂ। ਰੇਤਾ ਮਿੱਟੀ ਘੱਟ ਹੁੰਦਾ, ਇੰਨਾ ਜ਼ਿਆਦਾ ਨਹੀਂ ਹੁੰਦਾ ਨਾ, ਪਰ ਜਿਹੜੇ ਇੱਕ ਤਾਂ ਵਾਲ ਸਿਰ ਦੇ, ਇੱਕ ਕੱਪੜਿਆਂ ਦਾ, ਗਰਮ ਕੱਪੜੇ ਜੋ ਝਾੜਦੇ ਹਾਂ, ਪਾਉਂਦੇ ਹਾਂ, ਰਜਾਈਆਂ ਵਗੈਰਾ ਦੇ ਲੂੰ ਬਹੁਤ ਇਕੱਠੇ ਹੁੰਦੇ ਨੇ ਗਰਮ ਕੱਪੜਿਆਂ ਕਰਕੇ ਨਾ, ਲੂੰ ਨਿਕਲਦੇ ਨੇ ਨਿੱਕੇ ਨਿੱਕੇ ਗਰਮ ਕੱਪੜਿਆਂ ਦੇ।
ਅਤੇ ਇੱਧਰ ਡਰੈਸਿੰਗ ਰੂਮ 'ਚ ਵੀ ਮੈਂ ਲਗਾ ਦੂੰਗੀ ਝਾੜੂ। ਬਸ ਇੱਧਰ ਉਹਨੇ ਛੱਡਤਾ, ਮੈਂ ਹੀ ਕਹਿ ਤਾ, ਉਹ ਤਾਂ ਕਹਿੰਦੀ ਸੀ ਮੈਂ ਲਗਾ ਦਾਂਗੀ, ਮੈਂ ਕਿਹਾ ਨਹੀਂ ਤੂੰ ਛੱਡ ਦੇ, ਕਿਉਂਕਿ ਫਿਰ ਪੋਚਾ ਵੀ ਲਗਾਉਂਦੇ ਨਾ ਠੰਡ ਵਿੱਚ, ਪੋਚਾ ਵੀ ਸੁੱਕਦਾ ਨਹੀਂ ਹੈਗਾ ਜਲਦੀ ਜਲਦੀ। ਫਿਰ ਪੋਚਾ ਵੀ ਉਦੋਂ ਲਗਾਉਣ ਦਾ ਮਜ਼ਾ ਆਉਂਦਾ ਵੀ ਜਦੋਂ ਵਿੱਚ ਕੋਈ ਤੁਰੇ ਫਿਰੇ ਨਾ, ਕੋਈ ਨਾ ਹੋਵੇ ਅਤੇ ਪੋਚਾ ਸੁੱਕ ਜਾਊ। ਤਾਂ ਪੱਖੇ ਲਗਾ ਦੇਣੇ, ਪਰ ਦਵਿੰਦਰ ਬੈਠੇ ਸੀ, ਮੈਂ ਕਿਹਾ ਨਾ ਤਾਂ ਪੱਖਾ ਲਗਾਉਣ ਜੋਗੀ, ਫਿਰ ਉਹ ਗਿੱਲਾ ਗਿੱਲਾ ਜਿਹਾ ਲੱਗੀ ਜਾਊਗਾ, ਤੂੰ ਰਹਿਣ ਦੇਵਾਂ। ਇਸ ਕਰਕੇ ਮੈਂ ਝਾੜੂ ਲਗਾ ਦਿੰਦੀ ਹਾਂ। ਜਿਹੜਾ ਬਾਥਰੂਮ ਵਾਲਾ ਮੈਟ ਸੀ ਮੈਂ ਬਾਹਰ ਪਾ ਕੇ ਆਈ ਹਾਂ। ਅਤੇ ਹੁਣ ਆ ਗਈ ਮੈਂ ਕਿਚਨ ਵਿੱਚ ਰੂਮ ਦੀ ਸਫਾਈ ਕਰਕੇ। ਕਿਚਨ ਵਿੱਚ ਅੱਜ ਮੈਂ ਜਿਹੜੀ ਆਹ ਵਾਲੀ ਸ਼ਿੰਕ ਹੈ ਨਾ, ਜਿਹੜੀ ਮੈਂ ਹੁਣ ਭਾਂਡੇ ਚੱਕ ਰਹੀ ਹਾਂ, ਇਹ ਬਾਸਕਿਟ ਐਂਡ ਇਹ ਸ਼ਿੰਕ, ਇਹ ਦੋਨੇ ਅੱਜ ਮੈਂ ਵਾਸ਼ ਕਰਨੀਆਂ ਨੇ। ਮੈਂ ਕਿਤੇ ਦੇਖ ਰਹੀ ਧੁੱਪ ਨਿਕਲੇ, ਹੱਥ ਖੁੱਲ੍ਹੇ, ਮਾੜਾ ਮੋਟਾ ਕੋਈ ਐਕਸਟਰਾ ਕੰਮ ਕਰੀਏ, ਪਰ ਧੁੱਪ ਨਹੀਂ ਨਿਕਲਦੀ। ਅੱਜ ਮੈਨੂੰ ਬੜੀ ਖਿਝ ਆਈ ਪਈ ਸੀ, ਆਪਾਂ ਕਈ ਵਾਰ ਖਿਝ ਜਾਂਦੇ ਨਾ ਗੰਦਗੀ ਤੋਂ, ਐਂ ਮੈਂ ਖਿਝੀ ਪਈ ਸੀ ਅੱਜ ਆਹ ਦੇਖ ਕੇ। ਮੈਂ ਕਿਹਾ ਅੱਜ ਤਾਂ ਮੈਂ ਸਾਫ਼ ਕਰ ਹੀ ਦੇਣਾ, ਠੰਡ ਕੁਛ ਹੱਥ ਦੇਖੀ ਜਾਊਗੀ। ਮੈਂ ਕਿਹਾ ਫਟਾਫਟ ਪਹਿਲਾਂ ਭਾਂਡੇ ਚੱਕਦਾ, ਫਿਰ ਮੈਂ ਕਿਚਨ ਕਲੀਨ ਕਰਨ ਲੱਗੂੰਗੀ। ਅੱਜ ਅਸੀਂ ਖਾਣਾ ਪਾਣੀ ਕਿਸੇ ਨੇ ਖਾਧਾ ਨਹੀਂ ਹੈਗਾ। ਅਤੇ ਇੱਧਰ ਦੇਖੋ, ਇਹ ਪਈ ਆ ਭਾਂਡਿਆਂ ਵਾਲੀ ਬਾਸਕਿਟ, ਇਹ ਬਾਸਕਿਟ ਵੀ ਵਾਸ਼ ਕਰੂੰਗੀ। ਅਤੇ ਬਾਸਕਿਟ ਚੱਕਣ ਤੋਂ ਬਾਅਦ ਜਿਹੜੀ ਨੀਚੇ ਵਾਲੀ ਸ਼ਿੰਕ ਦਾ ਇਹ ਹਾਲ ਹੈ, ਇੰਨੀ ਗੰਦੀ ਪਈ, ਇਹ ਵੀ ਅੱਜ ਮੈਂ ਵਾਸ਼ ਕਰਨੀ ਆ। ਇਹ ਵਾਸ਼ ਕਰੂੰਗੀ ਅੱਜ, ਮੈਂ ਇਹ ਸੋਚਿਆ ਹੋਇਆ, ਬਾਸਕਿਟ ਅਤੇ ਸ਼ਿੰਕ ਆਹ ਦੋਨੇ ਅੱਜ ਮੈਂ ਚਮਕਾ ਦੇਣੀਆਂ ਨੇ, ਕਿਉਂਕਿ ਰੋਜ਼ ਨਹੀਂ ਕਲੀਨਿੰਗ ਹੁੰਦੀ ਹੈਗੀ, ਕਦੇ ਮੈਂ ਟਾਈਮ ਕੱਢ ਕੇ ਵਾਸ਼ ਕਰਦੀ ਹੁੰਦੀ ਹਾਂ। ਅਤੇ ਹੁਣ ਮੈਂ ਕਿਚਨ ਕਰਦੀ ਹਾਂ ਪਹਿਲਾਂ ਕਲੀਨ, ਮੈਂ ਕਿਹਾ ਕਿਚਨ ਕਰ ਲਾਂ। ਖਾਣਾ ਇਸ ਲਈ ਨਹੀਂ ਖਾਧਾ ਸਾਰਿਆਂ ਨੇ ਅੱਜ। ਸਬਜ਼ੀ ਤਾਂ ਮੈਂ ਸਵੇਰੇ ਬਣਾ ਲਈ ਸੀ, ਕੱਲ੍ਹ ਕੱਟੀਆਂ ਸੀ ਗਾਜਰਾਂ, ਕੱਟ ਕੇ ਰੱਖਤੀਆਂ ਸੀ ਰਾਤ, ਸਬਜ਼ੀ ਮੇਰੀ ਆਲੂ ਗਾਜਰਾਂ ਦੀ ਬਣੀ ਪਈ ਹੈ। ਅਤੇ ਪਰ ਦਵਿੰਦਰ ਨੇ ਅਤੇ ਮੰਮੀ ਨੇ ਕਿਸੇ ਦੇ ਅਖੰਡ ਪਾਠ ਦਾ ਭੋਗ ਸੀ, ਉੱਥੇ ਜਾਣਾ ਸੀਗਾ, ਇਹ ਉੱਧਰ ਚਲੇ ਗਏ ਨੇ। ਅਤੇ ਮੈਂ ਆਪਦਾ ਬ੍ਰੇਕਫਾਸਟ ਕਰ ਚੁੱਕੀ ਹਾਂ, ਮੈਂ ਦੁਪਹਿਰੇ ਕਰੂੰਗੀ ਲੰਚ, ਇਸ ਕਰਕੇ ਰੋਟੀ ਪਾਣੀ ਪੱਕਿਆ ਨਹੀਂ ਹੈਗਾ ਅੱਜ। ਸਬਜ਼ੀ ਮੈਂ ਬਣਾ ਕੇ ਰੱਖਤੀ। ਸਬਜ਼ੀ ਤਾਂ ਮੇਰੀ ਆਦਤ ਆ ਵੀ ਸਬਜ਼ੀ ਬਣੀ ਪਈ ਹੋਵੇ, ਚਾਹੇ ਕਿਸੇ ਨੇ ਰੋਟੀ ਖਾਣੀ ਚਾਹੇ ਨਹੀਂ ਖਾਣੀ, ਹੈ ਨਾ। ਜੇ ਹੁਣ ਨਹੀਂ ਖਾਧੀ ਦੁਪਹਿਰੇ ਖਾਣਗੇ, ਫਿਰ ਦੁਪਹਿਰੇ ਫਿਰ ਉਹੀ ਗੱਲ ਆ ਨਾ, ਕੀ ਖਾਈਏ, ਕੋਈ ਸਬਜ਼ੀ ਨਹੀਂ। ਫਿਰ ਮੈਨੂੰ ਐਂ ਹੁੰਦਾ ਵੀ ਸਬਜ਼ੀ ਜ਼ਰੂਰ ਬਣੇ ਘਰੇ, ਰੋਟੀ ਖਾਣੀ ਨਾ ਖਾਣੀ ਕਿਸੇ ਦੀ ਮਰਜ਼ੀ, ਕਿਸੇ ਨੇ ਕਿਸੇ ਪ੍ਰੋਗਰਾਮ 'ਤੇ ਆਉਣਾ ਜਾਂ ਲੇਟ ਖਾਣੀ ਹੈ, ਪਰ ਸਬਜ਼ੀ ਜ਼ਰੂਰ ਬਣੀ ਪਈ ਹੋਵੇ। ਹੁਣ ਮੈਂ ਕਰ ਰਹੀ ਹਾਂ ਕਿਚਨ ਦੀ ਕਲੀਨਿੰਗ। ਕਿਚਨ ਕਲੀਨ ਕਰਕੇ ਫਿਰ ਸਿੰਕਾਂ ਵੱਲ ਜਾਊਂਗੀ ਉੱਧਰ ਨੂੰ। ਗੈਸ ਸਟੋਵ ਵੀ ਅੱਛੀ ਤਰ੍ਹਾਂ ਸਾਫ਼ ਕਰੂੰ। ਵੈਸੇ ਅੱਜ ਇੰਨਾ ਗੰਦਾ ਨਹੀਂ ਸੀ ਕਿਉਂਕਿ ਫੁਲਕਾ ਨਹੀਂ ਬਣਿਆ ਸੀ। ਜਦੋਂ ਫੁਲਕਾ ਬਣਦਾ ਨਾ, ਉਦੋਂ ਸੁੱਕਾ ਆਟਾ ਗਿਰ ਕੇ ਹੀ ਜ਼ਿਆਦਾ ਸਫਾਈ ਦੀ ਇਹਨੂੰ ਜ਼ਰੂਰਤ ਹੁੰਦੀ ਹੈ। ਅਦਰਵਾਈਜ਼ ਇਕੱਲੀ ਚਾਹ ਹੀ ਬਣੀ ਆ, ਦੁੱਧ ਗਰਮ ਹੋਇਆ, ਸਬਜ਼ੀ ਬਣੀ, ਇੰਨਾ ਜ਼ਿਆਦਾ ਗੰਦੇ ਨਹੀਂ। ਪਰ ਸਟਿਲ ਕੱਪੜਾ ਮਾਰਾਂਗੇ, ਉਦੋਂ ਤੱਕ ਆਪਣੇ ਮਨ ਸੈਟਿਸਫਾਈਡ ਨਹੀਂ ਹੁੰਦਾ ਜਦ ਤੱਕ ਅੱਛੀ ਤਰ੍ਹਾਂ ਰੋਜ਼ ਵਾਲੀ ਸਫਾਈ ਨਾ ਕਰੀਏ। ਗੈਸ ਸਟੋਵ ਚੱਕ ਕੇ ਨੀਚੇ ਵੀ ਔਰ ਪਿਛਲੀਆਂ ਟਾਈਲਾਂ 'ਤੇ ਸਾਰਿਆਂ 'ਤੇ ਮੈਂ ਕੱਪੜਾ ਮਾਰਨਾ ਹੀ ਮਾਰਨਾ। ਮਨ ਵੀ ਫੇਰ ਹੀ ਖੜ੍ਹਦਾ ਜੇ ਹਾਂ ਵੀ ਆਪਾਂ ਸਫਾਈ ਕਰਤੀ, ਹੈ ਨਾ। ਕੰਮ ਚਾਹੇ ਥੋੜ੍ਹਾ ਕਰਿਆ ਚਾਹੇ ਬਹੁਤਾ ਕਰਿਆ, ਪਰ ਸਫਾਈ ਉਹੀ ਆਪਾਂ ਕਰਨੀ ਹੀ ਕਰਨੀ ਆ। ਇਹ ਨਹੀਂ ਕਿ ਅੱਜ ਰੋਟੀ ਨਹੀਂ ਪੱਕੀ, ਅੱਜ ਚਲੋ ਸਾਫ਼ ਹੈ, ਚਲੋ ਰਹਿਣ ਦਿਓ, ਨਹੀਂ। ਕੰਮ ਡੇਲੀ ਵਾਲਾ ਉਹੀ ਰੂਟੀਨ ਹੈ ਮੇਰਾ ਤਾਂ।
ਹੁਣ ਇੱਧਰ ਕਰ ਰਹੀ ਹਾਂ ਬਾਸਕਟ ਕਲੀਨ, ਇਹ ਕਰੂੰਗੀ ਪਹਿਲਾਂ। ਉਹ ਵੈਸੇ ਤਾਂ ਮੈਂ ਬਾਹਰ ਲਿਜਾ ਕੇ ਕਰ ਲੈਂਦੀ ਹੁੰਦੀ, ਫਿਰ ਮੈਂ ਕਿਹਾ ਹੁਣ ਠੰਡ ਹੈ, ਬਾਹਰ ਵੀ ਕੀ ਲਿਜਾਊਂਗੀ, ਇੱਥੇ ਖੜ੍ਹੀ ਖੜ੍ਹੀ ਵਾਸ਼ ਕਰ ਦਿੰਦੀ ਹਾਂ। ਜਿਹੜੇ ਸਿੰਕ ਕਲੀਨਿੰਗ ਵਾਲੇ ਬਰੱਸ਼ ਨੇ ਨਾ, ਸਿੰਕਾਂ ਧੋਣ ਵਾਲੇ, ਉਸੇ ਬਰੱਸ਼ ਨਾਲ ਕਰ ਦਿੰਦੇ ਸਾਫ਼ ਬਹੁਤ ਅੱਛੀ ਤਰ੍ਹਾਂ, ਫਿਰ ਇਹ ਕਲੀਨ ਹੋ ਜਾਂਦੀ ਹੈ। ਊਂ ਜ਼ਿਆਦਾਤਰ ਤਾਂ ਗਰਮੀਆਂ 'ਚ ਜ਼ਿਆਦਾ ਗੰਦੀ ਹੁੰਦੀ ਹੈ, ਸਰਦੀਆਂ ਵਿੱਚ ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ, ਪਰ ਆਪਦੇ ਮਨ ਨੂੰ ਪਤਾ ਵੀ ਇੰਨਾ ਟਾਈਮ ਹੋ ਗਿਆ ਵਾਸ਼ ਕਰੀ ਨੂੰ, ਹੁਣ ਇਹਨੂੰ ਸਫਾਈ ਦੀ ਲੋੜ ਹੈ। ਅਤੇ ਅੱਛੀ ਤਰ੍ਹਾਂ ਇਹਨੂੰ ਕਰੂੰਗੀ ਕਲੀਨ। ਅੱਜ ਮੈਨੂੰ ਵੀ ਨਾ ਬੜਾ ਚਿੜਚਿੜਾਪਨ ਜਿਹਾ ਹੋਇਆ ਪਿਆ ਸੀਗਾ ਵੀ ਕੋਈ ਕੰਮ ਹੀ ਨਹੀਂ ਬਣਦਾ, ਕੋਈ ਕੰਮ ਹੀ ਨਹੀਂ ਬਣਦਾ ਠੰਡ ਕਰਕੇ। ਗੱਲ ਨਾ ਕੋਈ ਇਹ ਠੰਡ ਠੰਡ ਠੰਡ, ਵੀ ਐਂ ਤਾਂ ਆਪਾਂ ਕਿੰਨਾ ਟਾਈਮ ਬੈਠੇ ਰਵਾਂਗੇ, ਬਹੁਤ ਕੰਮ ਇਕੱਠੇ ਹੋਏ ਪਏ ਨੇ। ਫਿਰ ਮੈਂ ਕਿਹਾ ਚਲੋ ਅੱਜ ਇੰਨਾ ਕੁ ਤਾਂ ਮੈਂ ਆਹ ਕਰਾਂ, ਕਿਉਂਕਿ ਰੋਜ਼ ਨਿਗ੍ਹਾ ਪੈਂਦੀ ਸੀ ਆਪਦੀ ਆ ਬਾਸਕਟ 'ਤੇ, ਸਿੰਕ 'ਤੇ। ਫਿਰ ਰੋਜ਼ ਪਤਾ ਨਹੀਂ ਦਿਮਾਗ 'ਚ ਕਿੰਨੀ ਵਾਰ ਇਹ ਗੱਲ ਚੜ੍ਹਦੀ ਸੀ ਕਿ ਇਹ ਧੋਣ ਵਾਲੇ ਪਏ ਨੇ, ਗੰਦੇ ਪਏ ਨੇ, ਧੋਣ ਵਾਲੇ ਪਏ ਨੇ। ਫਿਰ ਮੈਂ ਕਿਹਾ ਧੋਤੇ ਤੋਂ ਹੀ ਸਾਫ਼ ਹੋਣਗੇ, ਐਂ ਤਾਂ ਹੁਣ ਕਹਿਣ ਨਾਲ ਤਾਂ ਸਾਫ਼ ਨਹੀਂ ਹੁੰਦਾ ਵੀ ਇਹ ਧੋਣ ਵਾਲਾ ਪਿਆ ਹੈ ਨਾ, ਕੋਈ ਹੋਰ ਥੋੜ੍ਹਾ ਕਰੂਗਾ ਕਿ ਆਪ ਨੂੰ ਕਰਨਾ ਪੈਣਾ। ਫਿਰ ਫਾਈਨਲੀ ਅੱਜ ਮੈਂ ਲੱਗ ਹੀ ਗਈ ਸਫਾਈ ਕਰਨ ਇਹਦੀ ਅਤੇ ਸਿੰਕ ਵੀ ਧੋਊਂਗੀ। ਇਹ ਫਿਰ ਮੈਂ ਥੋੜ੍ਹੇ ਦਿਨਾਂ ਬਾਅਦ ਧੋਣੀ ਹੁੰਦੀ, ਪਰ ਇਸ ਵਾਰ ਠੰਡ ਕਰਕੇ ਨਾ ਥੋੜ੍ਹੇ ਜ਼ਿਆਦਾ ਹੀ ਦਿਨ ਟੱਪ ਗਏ ਧੋਣ ਕਨੀਓ, ਨਹੀਂ ਤਾਂ ਮੈਂ ਚੌਥੇ ਦਿਨ, ਪੰਜਵੇਂ ਦਿਨ ਜਾਂ ਮੈਕਸੀਮਮ ਇੱਕ ਵੀਕ ਤੋਂ ਧੋਣੀ ਹੁੰਦੀ ਹੈਗੀ, ਪਰ ਇਸ ਵਾਰ ਦਿਨ ਜ਼ਿਆਦਾ ਪੈ ਗਏ। ਠੰਡ ਠੰਡ ਕਰਕੇ ਬਸ ਕੰਮ ਤੋਂ ਟਲੇ ਰਹਿੰਦੇ ਹਾਂ, ਠੰਡ ਠੰਡ। ਔਰ ਠੰਡ ਹੈ ਵੀ, ਔਰ ਕੰਮ ਨਾ ਸਿਰਫ ਓਨਾ ਹੀ ਹੁੰਦਾ ਜਿੰਨੇ ਕੁ ਬਿਨਾਂ ਸਰਦਾ ਨਹੀਂ। ਖਾਣ ਪਕਾਉਣ ਲਾ ਲਓ, ਥੋੜ੍ਹੀ ਬਹੁਤੀ ਸਫਾਈ ਲਾ ਲਓ, ਬਾਥਰੂਮ ਧੋ ਲਿਆ, ਕੱਪੜੇ ਧੋ ਲਏ, ਓਨੇ ਕੁ ਨਾਲ ਐਂ ਹੁੰਦਾ ਵੀ ਬਹੁਤ ਕੰਮ ਹੋ ਗਿਆ। ਕੰਮ ਨਿਬੜਦੇ ਹੀ ਨਹੀਂ ਹੈਗੇ ਜਦ ਤੱਕ ਧੁੱਪ ਨਿਕਲਦੀ, ਹੱਥ ਨਹੀਂ ਖੁੱਲ੍ਹਦਾ ਹੈਗਾ ਕੰਮ ਨੂੰ। ਉਦੋਂ ਹੱਥ ਵੀ ਖੁੱਲ੍ਹਦਾ, ਆਪਦਾ ਸਰੀਰ ਵੀ ਖੁੱਲ੍ਹਦਾ, ਵਧੀਆ ਲੱਗਦਾ ਧੁੱਪ 'ਚ, ਪਰ ਉਹੀ ਗੱਲ ਫਿਰ ਠੰਡ ਆ, ਕਰੀਏ ਵੀ ਕੀ। ਕਿਚਨ ਮੇਰੀ ਸਾਰੀ ਹੋ ਗਈ ਕਲੀਨ। ਕਿਚਨ ਸਾਫ਼ ਕਰਨ ਨਾਲ, ਸ਼ੈਲਫ ਸਾਫ਼ ਕਰਨ ਵਾਲਾ ਕੱਪੜਾ ਵੀ ਮੈਂ ਧੋਤਾ ਅਤੇ ਹੁਣ ਮੈਂ ਟੋਵਲ ਚੇਂਜ ਕਰ ਰਹੀ ਹਾਂ। ਪਹਿਲਾਂ ਵਾਲੇ ਟੋਵਲ ਗੰਦੇ ਮੈਂ ਚੱਕ ਤੇ, ਭਾਂਡੇ ਸਾਫ਼ ਕਰਨ ਵਾਲਾ ਵੀ, ਹੱਥ ਸਾਫ਼ ਕਰਨ ਵਾਲਾ ਵੀ, ਅਤੇ ਧੋਤੇ ਹੋਏ ਫਰੈਸ਼ ਟੋਵਲ ਲਗਾ ਤੇ, ਅਤੇ ਕਿਚਨ ਮੇਰੀ ਬਿਲਕੁਲ ਕਲੀਨ ਹੋ ਗਈ।
ਕਿਚਨ ਵੀ ਆਪਣੀ ਹੋ ਗਈ ਕਲੀਨ ਸਾਰੀ। ਅਤੇ ਇੱਧਰ ਮੈਂ ਸਿੰਕਾਂ ਵੀ ਅੱਜ ਚਮਕਾ ਤੀਆਂ। ਆਹ ਵੀ ਸਿੰਕ ਕਲੀਨ ਹੈ ਅਤੇ ਆਹ ਵੀ ਮੈਂ ਅੱਜ ਅੱਛੀ ਤਰ੍ਹਾਂ ਸਾਫ਼ ਕਰਤੀ, ਚਮਕਾਤੀ। ਬਾਸਕਟ ਵੀ ਧੋਤੀ ਜਿਹਦੀ ਬਹੁਤ ਟਾਈਮ ਤੋਂ ਘੋਲ ਕਰੀ ਪਈ ਸੀ। ਟੋਵਲ ਵੀ ਚੇਂਜ ਕਰਤੇ ਦੋਨੇ। ਅਤੇ ਆਹ ਵਾਲੀ ਬਾਸਕਟ ਵੀ ਮੈਂ ਵਾਸ਼ ਕਰਕੇ ਲਗਾਤੀ ਅੱਜ ਦੁਬਾਰੇ। ਉਹ ਤਾਂ ਵੈਸੇ ਸਾਫ਼ ਹੁੰਦੀ ਹੈ, ਪਰ ਥੋੜ੍ਹੇ ਟਾਈਮ ਬਾਅਦ ਵਾਸ਼ ਕਰਨੀ ਪੈਂਦੀ ਹੈ, ਔਰ ਵਾਸ਼ੇਬਲ ਹੈਗੇ ਤਾਂ ਉਹ ਆਪਾਂ ਨੂੰ ਆਪਾਂ ਈਜ਼ੀਲੀ ਧੋ ਸਕਦੇ ਜਿਹੜੀ ਚੀਜ਼ ਵਾਸ਼ੇਬਲ ਹੋਵੇ। ਆਹ ਸਾਰੀਆਂ ਟਾਈਲਸ ਅੱਛੀ ਤਰ੍ਹਾਂ ਮੈਂ ਕੱਪੜਾ ਮਾਰਤਾ ਇਹਨਾਂ 'ਤੇ। ਉਹ ਤਾਂ ਡੇਲੀ ਮਾਰਦੀ ਹਾਂ, ਪਰ ਅੱਜ ਇੱਕ ਵਾਰ ਹੋਰ ਅੱਛੀ ਤਰ੍ਹਾਂ ਮਾਰਤਾ ਕੱਪੜਾ, ਸਾਰਾ ਵਾਈਪ ਕਰਤੀ ਇਹ। ਅਤੇ ਜਿਹੜੇ ਇਹ ਕਪਬੋਰਡਸ ਨੇ ਜਿਹੜੇ ਆਹ ਵਾਲੇ, ਇਹਦੇ ਨੀਚੇ ਬੇਸ 'ਤੇ ਵੀ ਥੋੜ੍ਹੇ ਦਿਨਾਂ ਤੋਂ ਕੱਪੜਾ ਮਾਰਦਾ ਨਹੀਂ, ਤਾਂ ਕਿ ਉਰੇ ਪਾਣੀ ਵਾਲਾ ਕੰਮ ਹੁੰਦਾ, ਛਿੱਟੇ ਵਗੈਰਾ ਪੈਂਦੇ ਰਹਿੰਦੇ ਨੇ ਅਤੇ ਸਾਫ਼ ਰਵੇ ਆ ਸਾਰਾ ਬੇਸ ਇਹਦਾ ਨੀਚੋਂ। ਅਤੇ ਆਹ ਵਾਲਾ ਕੱਪੜਾ ਵੀ ਮੈਂ ਕਿਚਨ ਸਾਫ਼ ਕਰਨ ਵਾਲਾ ਕੱਪੜਾ ਵੀ ਧੋਤਾ, ਕਿਉਂਕਿ ਇਹਦਾ ਸਮਾਨ ਮੈਂ ਸਾਰਾ ਧੋਣ ਵਾਲਾ ਨਾ ਕੋਲ ਹੀ ਰੱਖਿਆ ਹੋਇਆ ਤਾਂ ਕਿ ਮੈਨੂੰ ਘੋਲ ਨਾ। ਮੈਂ ਤੁਹਾਨੂੰ ਦਿਖਾਉਣੀ ਜੋ ਨੀਚੇ ਤਾਂ ਡੋਰ ਖੋਲ੍ਹਦੇ ਇਹਨਾਂ ਦੀ, ਇਹਦੇ ਵਿੱਚ ਮੈਂ ਰੱਖਿਆ ਸਰਫ, ਪੀਤਾਂਬਰੀ ਪਾਊਡਰ, ਆਹ ਬਰੱਸ਼, ਇਹਨਾਂ ਮੈਂ ਕੱਪੜਾ ਧੋਦਾ ਨਹੀਂ ਕਿਚਨ ਵਾਲਾ। ਆਹ ਥੱਲੇ ਹੈਗਾ ਤਵਾ ਸਾਫ਼ ਕਰਨ ਵਾਲਾ ਰੋੜਾ, ਇਹਦੇ ਵੀ ਸਰਫ ਪਾਇਆ ਹੋਇਆ ਮੈਂ, ਚਾਹੇ ਸਿੰਕਾਂ ਧੋਣਾ, ਚਾਹੇ ਕੱਪੜਾ ਧੋਣਾ, ਚਾਹੇ ਕਿਚਨ ਦੇ ਪੌਣੇ ਧੋਣੇ ਨੇ। ਔਰ ਡੋਰ ਦੀ ਦੂਜੀ ਸਾਈਡ ਮੇਰਾ ਜਿਹੜਾ ਜੁਗਾੜ ਕਰਿਆ ਹੋਇਆ ਮੇਰਾ ਬਹੁਤ ਹੀ ਕਾਮਯਾਬ ਆ। ਇਹ ਮੈਂ ਓਇਲ ਕੇਨ ਸੀ ਮੇਰੇ ਕੋਲ, ਓਇਲ ਕੇਨ ਤੋਂ ਮੈਂ ਇਸ ਤਰ੍ਹਾਂ ਉੱਪਰੋਂ ਕੱਟ ਕੇ ਬਣਾਇਆ ਸੀ। ਇਹਦੇ ਵਿੱਚ ਮੈਂ ਰੱਖੇ ਨੇ ਬਰੱਸ਼।
ਵਾਟਰ ਬਰੱਸ਼, ਆਹ ਸਿੰਕ ਧੋਣ ਵਾਲਾ ਬਰੱਸ਼ ਇਹਦੇ ਵਿੱਚ ਰੱਖਿਆ ਹੋਇਆ। ਔਰ ਇਹ ਮੈਨੂੰ ਬਹੁਤ ਈਜ਼ੀ ਲੱਗਿਆ, ਮੈਨੂੰ ਕਦੇ ਮੁਸ਼ਕਲ ਨਹੀਂ ਆਈ ਜਿਹਦੇ 'ਤੇ ਮੈਂ ਲਗਾਇਆ, ਕਦੇ ਗਿਰਿਆ ਨਹੀਂ, ਕਦੇ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ। ਈਜ਼ੀ ਹੋ ਜਾਂਦਾ ਬਰੱਸ਼ ਚੱਕਣਾ, ਇੱਥੋਂ ਚੱਕੋ ਅਤੇ ਯੂਜ਼ ਕਰਕੇ ਇੱਥੇ ਰੱਖ ਦਿਓ। ਸੋ ਇੱਦਾਂ ਦੋਨੇ ਡੋਰਸ ਮੈਂ ਇਹ ਯੂਜ਼ ਕਰ ਰਹੀ ਹਾਂ, ਇੱਧਰ ਵੀ ਡੋਰ ਇਹ ਯੂਜ਼ ਕਰ ਰਹੀ ਹਾਂ ਅਤੇ ਇਸ ਸਾਈਡ ਵੀ ਡੋਰ ਯੂਜ਼ ਕਰ ਰਹੀ ਹਾਂ। ਤੇ ਹੁਣ ਕਰਦੇ ਵੀਡੀਓ ਐਂਡ। ਹੋਪਸ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਹਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ। ਮਿਲਾਂਗੇ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।